ਦੋਸਤੋ, ਤੁਹਾਡਾ ਸਵਾਗਤ ਹੈ ਨਵੇਂ ਦਿਨ ਤੇ ਨਵੇਂ ਪ੍ਰਾਪਰਟੀ ਵਲੌਗ ਦੇ ਵਿੱਚ। ਅੱਜ ਦੇ ਵਲੌਗ ਵਿੱਚ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਫਗਵਾੜਾ ਤੋਂ ਹੁਸ਼ਿਆਰਪੁਰ ਜਾਂਦਿਆਂ ਕਠਾਰ ਕਸਬੇ ਦੇ ਨੇੜੇ ਇੱਕ ਪੰਜ ਏਕੜ ਦੇ ਟੱਕ ਦੇ ਉੱਤੇ। ਅੱਜ ਦੀ ਇਹ ਵੀਡੀਓ ਬਹੁਤ ਸ਼ਾਰਟ ਰਹੇਗੀ। ਆਉਂਦੇ ਕੁਝ ਦਿਨਾਂ ਵਿੱਚ ਇਸ ਐਗਰੀਕਲਚਰ ਲੈਂਡ ਦੀ ਪੂਰੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਕਠਾਰ ਦੇ ਤਕਰੀਬਨ ਬਹੁਤ ਨੇੜੇ ਇਹ ਤੁਹਾਨੂੰ ਮਿਲੇਗਾ ਤਕਰੀਬਨ ਪੰਜ ਏਕੜ ਦਾ ਟੱਕ, ਜਿਹਦੇ ਵਿੱਚ ਇੱਕ ਮੋਟਰ ਮਿਲੇਗੀ ਔਰ ਇਹ ਰਹੇਗਾ ਪੱਕੀ ਸੜਕ ਦੇ ਉੱਤੇ, ਤੇਤੀ ਫੁੱਟ ਦੀ ਸੜਕ ਰਹੇਗੀ, ਮਤਲਬ ਛੇ ਕਰਮ ਦਾ ਰਸਤਾ। ਇਸ ਲੋਕੇਸ਼ਨ ਤੇ ਪਹੁੰਚਣ ਲਈ ਤੁਸੀਂ ਫਗਵਾੜਾ ਤੋਂ ਹੁਸ਼ਿਆਰਪੁਰ ਔਰ ਜਲੰਧਰ ਤੋਂ ਹੁਸ਼ਿਆਰਪੁਰ ਜਿਹੜੀ ਰੋਡ ਹੈ, ਉਹ ਵੀ ਵਰਤ ਸਕਦੇ ਹੋ ਆਪਣੇ ਲੋਕੇਸ਼ਨ ਦੇ ਹਿਸਾਬ ਨਾਲ। ਇਸ ਏਰੀਏ ਦੀ ਜ਼ਮੀਨ ਦੇ ਵਿੱਚ ਹਰ ਤਰ੍ਹਾਂ ਦੀ ਫਸਲ ਉਗਾਈ ਜਾ ਸਕਦੀ ਹੈ, ਜਿਵੇਂ ਕਿ ਕਮਾਦ, ਇਸ ਵੇਲੇ ਝੋਨਾ ਲੱਗ ਰਿਹਾ, ਕਣਕ, ਮੱਕੀ, ਮਤਲਬ ਕਿ ਹਰ ਤਰ੍ਹਾਂ ਦਾ ਜਿਵੇਂ ਤੁਸੀਂ ਖੇਤੀ ਦੀ ਚਾਹੁੰਦੇ ਹੋ, ਉੱਦਾਂ ਦੀ ਖੇਤੀ ਹੋ ਜਾਏਗੀ। ਇਸ ਜ਼ਮੀਨ ਦੀ ਪੂਰੀ ਵੀਡੀਓ ਆਉਣ ਵਾਲੇ ਕੁਝ ਦਿਨਾਂ ਵਿੱਚ ਤੁਹਾਨੂੰ ਮਿਲੇਗੀ। ਜੇਕਰ ਤੁਸੀਂ ਇਸ ਬਾਰੇ ਕੁਝ ਜਾਣਕਾਰੀ ਹਾਸਲ ਕਰਨੀ ਚਾਹੁੰਦੇ ਹੋ ਤਾਂ ਸਾਡੇ ਪ੍ਰਾਪਰਟੀ ਹੈਲਪਲਾਈਨ ਨੰਬਰ ਨੌਂ ਅੱਠ ਇੱਕ ਚਾਰ ਜ਼ੀਰੋ ਪੰਜ ਅੱਠ ਇੱਕ ਚਾਰ ਜ਼ੀਰੋ, ਅਠਾਨਵੇਂ ਇੱਕ ਚਾਲੀ ਅਠਵੰਜਾ ਇੱਕ ਚਾਲੀ ਤੇ ਕਾਲ ਕਰੋ, ਅਸੀਂ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਇਸ ਪੰਜ ਏਕੜ ਦੇ ਟੱਕ ਦਾ ਜਿਹਦਾ ਆਪਾਂ ਜ਼ਿਕਰ ਕਰ ਰਹੇ ਹਾਂ, ਇਹ ਤੁਹਾਨੂੰ ਮਿਲੇਗਾ ਪਿੰਡ ਤੋਂ ਕੁਝ ਕਦਮਾਂ ਦੀ ਦੂਰੀ, ਮਤਲਬ ਕਿ ਪਿੰਡ ਦੇ ਬਿਲਕੁਲ ਨੇੜੇ। ਬਹੁਤ ਵਧੀਆ ਤੇ ਉਪਜਾਊ ਟੱਕ ਹੈ। ਜੇਕਰ ਤੁਸੀਂ ਵੀ ਖਰੀਦਣਾ ਚਾਹੁੰਦੇ ਹੋ ਤਾਂ ਅੱਜ ਹੀ ਸਾਡੇ ਨਾਲ ਕੰਟੈਕਟ ਕਰੋ, ਅਸੀਂ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਾਂਗੇ ਇਸ ਬਾਰੇ ਤੇ ਤੁਹਾਨੂੰ ਇਹਦੇ ਤੇ ਸਾਈਟ ਵਿਜ਼ਿਟ ਵੀ ਕਰਾਵਾਂਗੇ। ਅਸੀਂ ਆਪਣੇ ਚੈਨਲ ਤੇ ਅਕਸਰ ਪ੍ਰਾਪਰਟੀ ਨਾਲ ਰਿਲੇਟਡ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਖਾਸ ਕਰਕੇ ਐਗਰੀਕਲਚਰ ਜ਼ਮੀਨ ਦੇ ਨਾਲ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਜਿਹੜੀਆਂ ਵੀ ਅਸੀਂ ਪੋਸਟਾਂ ਅਪਲੋਡ ਕਰਦੇ ਹਾਂ, ਤੁਹਾਡੇ ਤੱਕ ਪਹੁੰਚਦੀਆਂ ਹੋ ਸਕਣ ਤੇ ਤੁਹਾਨੂੰ ਉਹ ਜ਼ਮੀਨ ਜਾਂ ਪ੍ਰਾਪਰਟੀ ਸ਼ਾਰਟਲਿਸਟ ਕਰਨ ਦੇ ਵਿੱਚ ਹੈਲਪ ਮਿਲੇਗੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਓ ਆਪਣੇ ਉਸ ਸਰਕਲ ਦੇ ਵਿੱਚ ਜਿਹੜੇ ਆਪਣੇ ਲਈ ਇੱਕ ਛੋਟਾ ਜਿਹਾ ਟੱਕ ਖਰੀਦਣਾ ਚਾਹੁੰਦੇ ਨੇ ਪੰਜ ਛੇ ਦਸ ਏਕੜ ਦਾ। ਬਹੁਤ ਜਲਦ ਅਸੀਂ ਇਸ ਜ਼ਮੀਨ ਬਾਰੇ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। Thank you very much, ਬਹੁਤ ਬਹੁਤ ਧੰਨਵਾਦ ਜੀ। ਬਹੁਤ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।